ਸੜ ਜੇ ਮੇਰੀ ਕਿਸਮਤ ਆ, ਕਿਤੇ ਪੱਖਾ ਵੀ ਨਹੀਂ ਹੈਗਾ ਕਰਮਾਂ 'ਚ ਹੈਂ, ਤੇ ਨਾ ਉੱਤੋਂ ਜੇ ਆ ਲਾਈ ਆ ਤੇ ਇਹ ਉਂਤਰੇ ਉਹ ਨਹੀਂ ਚੱਲਦੀ ਨਾ ਕਿਸੇ ਕੰਮ ਦੇ ਨਾ ਹੋਰ। ਉਹ ਨੀ ਹਾਲ ਜੀ ਨੂੰ ਕੁਝ ਹੋਣ ਦਿਆ ਵਾ, ਜੇ ਉਹਦੇ ਲੱਗ ਗਈ ਤੇ ਫੇਰ ਉਹਨੇ ਆਖਣਾ ਪਾਣੀ। ਹੁਣ ਕੀ ਕਰਾਂ, ਵੇਖ ਕੇ ਨੀ ਚੱਲ ਉਧਰੋਂ ਹੀ ਘੁੱਟ ਪਾਣੀ ਪੀ ਆਉਣੀ, ਭਾਵੇਂ ਆਖੇ ਤੇ ਸਹੀ ਰੋਜ਼ ਆ ਜਾਂਦੀ ਹੈ। ਕਰਦੀ ਆ ਕੁਛ, ਉਹ ਹੀ ਸੜ ਜਾਣੇ ਚੱਲਦੇ ਨੀ ਕਿਤੇ, ਨਾਲੇ ਘੜੀ ਏਸੀ ਥੱਲੇ ਬਹਿ ਆਉਂਗੀ ਗੱਲਾਂ ਕਰਦੀ ਕਰਦੀ। ਉਹ ਕੱਲ ਤੇ ਬਹਿ ਨੀ ਦਿੱਤਾ, ਉਹ ਵੀ ਬਾਹਲੀ ਹੁੰਦੀ ਜਾਂਦੀ, ਉਹਦੇ ਪੱਤਣਿਆਂ ਤੇ ਚੜ੍ਹਦੀ ਜਾਂਦੀ ਵਿਚੋਲਣ ਦੇ। ਨਾ ਕੋਈ ਬਾਬੇ ਦਾ ਹੀ ਅਸਰ ਹੋਣ ਦਿਆ, ਇੰਨਾ ਟੈਨਸ਼ਨ ਲੱਗੀ ਤੇ ਇੰਨੀ ਦੇ ਗਵਾਈ ਆ। ਚੱਲ ਉਧਰ ਜਾਨੀ ਪਾਣੀ ਘੁੱਟ ਪੀ ਕੇ ਆਉਣੀ, ਨਾਲੇ ਘੜੀ ਸਾਹ ਲੈ ਕੇ ਆਉਣੀ ਮੈਂ।
ਜਲਦੀ ਨਾ ਰਸੋਈ ਸਾਫ਼ ਕਰ ਲਾਂ, ਖਲਾਰਾ ਹੀ ਪੈ ਗਿਆ, ਉਹਦੇ ਨਾਲ ਚੱਲ ਗਈ ਨਾ ਤੇ ਨਿਆਣਿਆਂ ਰਸੋਈ ਦਾ ਬੁਰਾ ਹੀ ਹਾਲ ਕਰਤਾ ਹੁੰਦਿਆਂ ਨੂੰ। ਕਿਤੇ ਦੁੱਧ ਗਰਮ ਕਰਨ ਵਾਲਾ ਜੇ ਦਹੀਂ ਵਾਸਤੇ ਨਿਆਣੇ ਸਵੇਰੇ ਸਕੂਲ ਜਾਣਾ, ਦਹੀਂ ਜਮਾਉਣਾ, ਪਤਾ ਨੀ ਕੀ ਖਿਲਾਰਤਾ ਇਹਨਾਂ ਨੇ ਕਿਤੇ। ਹੁਣੇ ਮੈਂ ਸਾਫ਼ ਕਰਕੇ ਤੇ ਘੜੀ ਉੱਧਰ ਚਲ ਗਈ ਤੇ ਵੇਖ ਕੀ ਹਾਲ ਬਣਿਆ ਦਾ ਰਸੋਈ ਦਾ। ਬਹੁਤ ਗੰਦੇ ਨਿਆਣੇ ਕਿਤੇ ਸਾਡੇ।
ਨਹੀਂ ਕੀ ਕਰੀ ਜਾਂਦੀ ਗੁਰਪ੍ਰੀਤ ਕੁੜੇ?
ਕੁਛ ਨੀ ਦੀਦੀ, ਆਵੇ ਰਸੋਈ ਜੀ ਸਾਫ਼ ਕਰਨ ਦੀ ਸਬਜ਼ੀ ਧਰ ਕੇ ਹਟੀ, ਨਿਆਣਿਆਂ ਨੇ ਕਿਤੇ ਬੁਰਾ ਹਾਲ ਕਰਤਾ ਰਸੋਈ ਦਾ।
ਹਾਏ ਮੈਨੂੰ ਨਾ ਦਹੀਂ ਮੜ ਜਾ ਬਰਫ ਦਾ ਕੌਲਾ।
ਦੀਦੀ ਬਰਫ਼ ਕਿੱਥੇ?
ਹਾਏ ਵੇਖ ਲੈ ਥੋੜੀ ਬਾਤੀ ਨੀ ਸਵੇਰ ਦੀ ਅੱਜ ਬੱਤੀ ਆਉਣ ਡਈ ਆ ਤੁਹਾਡੇ ਲਈ, ਸਾਡੀਆਂ ਤੇ ਤਾਰਾਂ ਟੁੱਟੀਆਂ।
ਗਰਮੀ ਆਏ ਹਾਏ ਬੱਤੀ ਦੀ ਨੀ ਗੱਲ ਦੀਦੀ, ਬਰਫ਼ ਨਾ ਇਹ ਗਿਆ ਕਿ ਤੈਨੂੰ ਤੁਹਾਨੂੰ ਪਤਾ ਬਾਹਰ ਕੰਮ ਕੁੰਮ ਕਰਦੇ ਤੇ ਮਿੰਟ ਮਿੰਟ ਤੇ ਰੈਬਰ ਚ ਪਾਣੀ ਪਾਈਦਾ, ਤੇ ਫਿਰ ਤੁਹਾਨੂੰ ਪਤਾ ਬਰਫ਼ ਫਰਿੱਜ ਚ ਹੋਊਗੀ ਤੇ ਪਾਉਂਗੀ। ਹੁਣੇ ਤੇ ਮੈਂ ਜੇ ਕਵਲੇ ਰੱਖੇ ਤੇ ਏਡੀ ਛੇਤੀ ਬਰਫ਼ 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 ਕਿੱਥੋਂ ਬਣ ਗਈ?
ਨੀ ਵੇਖ ਲੈ ਭੋਰਾ ਹੁਣੀ ਆ, ਵੇਖੀ ਕਿਤੇ ਫੇਰ ਹੀ ਪਤਾ ਲੱਗੂਗਾ ਮੈਨੂੰ। ਭੋਰਾ ਕੀ ਦੇ ਦੇ, ਮੇਰੇ ਤੇ ਜੀ ਨੂੰ ਕੁਛ ਹੋਣ ਡਿਆ, ਸਬਜ਼ੀ ਨੀ ਚੀਰੀ ਜਾਣ ਡਈ।
ਵੇਖ ਦਿੰਨੀ ਆ, ਪਰ ਅਜੇ ਬਰਫ਼ ਪਾਣੀ ਬਣਿਆ ਨਹੀਂ ਹੋਣਾ, ਬਰਫ਼ ਪਾਣੀ ਹੋਣੀ ਏ, ਪਾਣੀ ਇਹ ਆ, ਵੇਖ ਲਓ ਭਾਵੇਂ ਗਾਂਹ।
ਨਹੀਂ ਹਾਵੇ ਹੁਣੇ ਹੀ ਭੋਰਾ ਕ ਦੇ ਦੇ ਤੇ ਨਹੀਂ ਹੈਗਾ।
ਨਹੀਂ ਦੀਦੀ ਨਹੀਂ ਹੈਗਾ, ਨਹੀਂ
ਚੱਲ ਫਿਰ ਮੈਂ ਚਾਹ ਹੀ ਬਣਾ ਕੇ ਪੀ ਲੈਨੀ ਆ, ਦੁੱਧ ਮੈਨੂੰ ਘੁੱਟ ਕੇ ਪਾ ਦੇ ਗਲਾਸੀ ਚ ਥੋੜਾ।
ਦੀਦੀ, ਦੁੱਧ ਵੀ ਸਾਡਾ ਥੋੜਾ ਹੀ, ਉਹਨਾਂ ਕੀ ਦਿੰਦੇ ਜਿੰਨਾ ਕੁ ਅਸੀਂ ਵਰਤਣਾ ਹੁੰਦਾ।
ਚੱਲ ਮੇਰੇ ਜੋਗਾ ਹੀ ਪਾ ਦੇ, ਮੇਰਾ ਨਾ ਹੈਗਾ ਹੀ ਦੁੱਧ ਤੇ ਮੈਂ ਆਪ ਦੋ ਕਿਲੋ ਢਾਈ ਕਿਲੋ ਰੱਖਦੀ ਘਰੇ। ਉਹ
ਥੋੜਾ ਜਿਹਾ ਫਿਰ ਪਾ ਦੇਣੀ ਤੁਹਾਡੇ ਜੋਗ ਗਲਾਸ 'ਚ ਹੈਂ।
ਪਾ ਦੇ, ਬਿੱਲੀ ਡੋਲ ਗਈ, ਬਿੱਲੀ ਦਾ ਸਿਆਪਾ ਹੋ ਗਿਆ ਈ।
ਦੁੱਧ ਵੀ ਤੁਹਾਨੂੰ ਪਤਾ ਮਿਣ ਕੇ ਦਿੰਦੇ, ਉਹਨਾਂ ਕੀ ਜਿੰਨਾ ਕੁ ਗੁਜ਼ਾਰਾ ਹੀ ਹੋ ਜਾਂਦਾ। ਕਿੱਥੇ ਚੱਲ ਗਿਆ ਤੁਹਾਡਾ ਦੁੱਧ?
ਆਹ ਬਿੱਲੀ ਡੋਲ ਗਈ ਆ।
ਅੱਛਾ ਬਿੱਲੀ,
ਆਹੋ ਤੇ ਮੈਂ ਤੇ ਉਦਾਂ ਤੇ ਮੈਂ ਛੇਤੀ ਕਿਤੇ ਤੈਨੂੰ ਪਤਾ ਉਦਾਂ ਦੀ ਆਈ ਕਿਤੇ ਦੁੱਧ ਨੂੰ। ਤੇ
ਅੱਛਾ ਧਿਆਨ ਨਾਲ ਰੱਖਿਆ ਕਰੋ ਨਾ, ਫਿਰ ਤੁਹਾਨੂੰ ਪਤਾ ਰੋਜ਼ ਰੋਜ਼ ਕਿੰਨੇ ਦੇਣਾ ਤੁਹਾਨੂੰ।
ਏਸੀ ਚੱਲਣ ਦਿਆ ਭਲਾ?
ਨਹੀਂ ਦੀਦੀ ਏਸੀ ਨਹੀਂ ਚਲਾਇਆ।
ਆ ਮੇਰੇ ਜੀ ਨੂੰ ਬੜਾ ਖੁਸ਼ ਹੁੰਦਾ, ਮੈਂ ਕਿਹਾ ਚੱਲ ਘੜੀ ਬਹਿ ਲੈਣੀ ਏਸੀ ਥੱਲੇ ਤੇ।
ਅੱਛਾ ਆ ਲਓ ਦੁੱਧ।
ਆ ਜਾ ਬਹਿ ਜਾਈਏ ਘੜੀ ਹੈਂ ਦੋ ਕੁ ਮਿੰਟ।
ਏਸੀ ਤਾਂ ਲਾਇਆ ਹੀ ਨਹੀਂ ਮੈਂ, ਬਾਹਰ ਬਹਿ ਜਾਂਦੇ ਪੱਖਾ ਲਾ ਕੇ।
ਚੱਲ ਅੱਜ ਬਾਹਰ ਹੀ ਬਹਿ ਜਾ ਘੜੀ।
ਹਾਂ ਆ ਜਾਓ ਬਾਹਰ।
ਹੋਰ ਗਏ ਨਿਆਣੇ, ਕੁੜੀ ਕੀ ਕਰਨ ਡਈ ਆ?
ਕੁੜੀ ਕੁਛ ਨੀ ਅੰਦਰ ਫੋਨ ਵੇਖਣ ਡਈ।
ਅੱਛਾ ਕੀ ਬਣਾ ਲਿਆ ਈ ਅੱਜ?
ਹਾਂਜੀ ਕੁਛ ਨੀ ਦੀਦੀ, ਸਬਜ਼ੀ ਬਣਾਈ ਟਿੰਡਿਆਂ ਦੀ।
ਅੱਛਾ ਭੋਰਾ ਵਧੇਰੇ ਨੀ ਆ?
ਹਮ। ਨਹੀਂ ਦੀਦੀ ਬਥੇਰੇ ਕਿਤੇ, ਤੁਹਾਨੂੰ ਪਤਾ ਮੈਂ ਇੰਨੀ ਮਹਿੰਗਾਈ ਕਿਤੇ ਤੇਰੀ ਸਬਜ਼ੀ ਕਿਲੋ ਸਬਜ਼ੀ ਤੁਹਾਨੂੰ
ਬਾਹਲੀ ਹੁੰਦੀ ਜਾਂਦੀ ਕੀ ਭੋਰਾ, ਲੋਕੀ ਤੇ ਦਾਨ ਕਰਦੇ ਫਿਰਦੇ, ਜੇ ਭੋਰਾ ਪਾ ਵੀ ਦਿੰਦੀ ਮੇਰੇ ਤੋਂ ਤਾਂ ਚੀਰੀ ਨੀ ਜਾਂਦੀ, ਸਰੀਰ ਜਿਹਾ ਨੀ ਠੀਕ ਆ।
ਦਾਨ ਦੂਨ ਦੇ ਜ਼ਮਾਨੇ ਗਏ ਦੀਦੀ, ਹੁਣ ਦਾਨ ਦੂਨ ਕੌਣ ਕਰ।
ਮੈਂ ਕਿਹਾ ਚੱਲ ਭੋਰਾ ਕ ਲੈ ਆਉਂਦੀ ਮੇਰੇ ਜੋਗੀ ਖਾਣ ਜੋਗੀ, ਇਹਨਾਂ ਤੇ ਅੱਜ ਬਾਹਰ ਗੁਰਦੁਆਰੇ ਗਏ ਉੱਥੇ ਖਾ ਆਉਣੀ ਆ ਹੈਂ, ਤੇ ਮੇਰੇ ਜੋਗੀ ਭੋਰਾ ਪਾ ਦਿੰਦੀ ਜੇ ਹੈਗੀ ਤੇ।
ਹੋਰ ਦੀਦੀ ਮਹਿੰਗੀ ਆ ਬੜੀਆਂ ਸਬਜ਼ੀਆਂ, ਤੁਹਾਨੂੰ ਪਤਾ ਸੌ ਤੋਂ ਘੱਟ ਸਬਜ਼ੀ ਨਹੀਂ ਦਿੰਦੇ, ਆਪਣਾ ਹੀ ਮਸਾਂ ਗੁਜ਼ਾਰਾ ਹੁੰਦਾ ਵਾ।
ਚੱਲ ਚੱਲ ਨੀ ਗਾਂ ਭਰੇ ਘਰ ਚ ਆਈ, ਐਵੇਂ ਨੀ ਕਰੀਦਾ ਹੁੰਦਾ। ਐਡਾ ਭਰਿਆ ਘਰ ਤੈਨੂੰ ਲੱਭ ਕੇ ਦਿੱਤਾ ਉਹਨੇ ਤੇ ਤੂੰ ਤਾਂ ਅਜੇ ਵੀ ਕਰਦੀ ਰਹੀ ਨੀ।
ਕਰਨ ਦੀ ਥੋੜੀ ਗੱਲ ਆ ਦੀਦੀ, ਤੁਹਾਨੂੰ ਪਤਾ ਮਹਿੰਗਾਈ ਬੜੀ ਹੋ ਗਈ ਆ। ਚਲ ਆ ਜਾਓ ਬਾਹਰ ਬਈ।
ਚੱਲ ਫਿਰ ਆ
ਸੋਹਣੀ ਹਵਾ ਵਗਣ ਦੀ ਆਂ, ਤੁਹਾਨੂੰ ਚੰਗੀ ਲੱਗਦੀ ਏਸੀਆਂ ਦੀ ਹਵਾ ਜਾਰੀ ਚੰਗੀ ਲੱਗਦੀ?
ਹਾਏ ਨੀ ਕਿੱਥੇ ਨੀ ਮੇਰੇ ਜੀ ਨੂੰ ਕੁਝ ਬੜਾ ਹੋਣ ਡਿਆ, ਮੈਂ ਤਾਂ ਤਾਂ ਆਖਿਆ ਮੈਂ ਚੱਲ ਘੜੀ ਹਵਾ ਲੈ ਆਉਣੀ ਕੀ ਏਸੀ ਦਾ ਸਣੀ ਦਾ ਠੰਡਾ ਹੋਣਾ ਅੰਦਰ ਕੇ ਭੋਰਾ ਪੋਨੀ ਆ।
ਜੀ ਨੂੰ ਕੁਛ ਤੇ ਉਹਦੇ ਹੁੰਦਾ ਜਿਹੜਾ ਏਸੀਆਂ 'ਚ ਬਹਿਣ ਗਿੱਝਾ ਹੋਵੇ। ਇੱਥੇ ਬਹਿ ਜਾਓ ਮੰਜੀ ਤੇ ਹੀ।
ਬੰਦਾ ਬਹਿ ਜਾਂਦਾ।
ਪੁੰਨ ਪੰਨ ਦੇ ਜ਼ਮਾਨੇ ਨੀ ਦੀਦੀ ਰਹਿ ਗਿਆ, ਪੁੰਨ ਪੰਨ ਕੌਣ ਕਰਦਾ ਈ। ਓਏ ਮੁੰਡਿਆ, ਮੇਰੇ ਸਾਈਕਲ ਗੱਡੀ ਨਾ ਤੋੜਦੀ ਮੇਰੇ ਮੁੰਡੇ ਦੀ।
ਮੈਂ ਤੈਨੂੰ ਕੱਲ ਵੀ ਆਖਣੀ, ਬਸ ਦਸਾਂ ਕੁ ਦਿਨਾਂ ਦੀ ਗੱਲ ਵਾ, ਮੈਨੂੰ ਨਾ ਲਿਆ ਦੇ ਦੇ ਦਿਆ ਕਰ ਬਰਫ ਭੋਰਾ, ਮੇਰੇ ਵਾਸਤੇ ਕੌਲਾ ਰੱਖ ਲਿਆ ਕਰ।
ਦੀਦੀ ਬੱਤੀ ਤੇ ਤੁਹਾਨੂੰ ਪਤਾ ਹੁਣ ਕਣਕਾਂ ਪੱਕੀਆਂ, ਬੱਤੀ ਵੀ ਓਨੀ ਕੀ ਆਉਂਦੀ ਹੈ। ਤੇ ਜੇ ਜੇ ਕਿਤੇ ਬੰਦ ਸਾਰਾ ਦਿਨ ਆਉਣ ਲੱਗ ਜੂਗੀ ਤੇ ਫਿਰ ਦੇ ਦਿਆ ਕਰੂੰ ਮਾਸਾ।
ਆਏ ਨਹੀਂ ਹੁਣ ਤੇ ਛੱਡ ਦਿੰਦੇ ਆ, ਫਿਰ ਕਿਹੜੀ ਗੱਲ ਆ। ਮੈਂ ਕਿਤੇ ਬਹੁਤ ਲੈ ਜਾਣੀ ਆ ਵੀ ਭੋਰਾ ਬਰਫ ਨਾਲ ਸਾਡਾ ਅੱਧਾ ਕੌਲਾ ਹੀ ਦੇਤਾ ਤਾਂ ਸਰ ਜਾਣਾ, ਅੱਧਾ ਪਾ ਲਿਆ ਵਿੱਚੋਂ।
ਚੱਲ ਵੇਖ ਲਿਆ ਕਰੂੰਗੀ, ਜੇ ਕਿਤੇ ਬਚੀ ਤੇ ਦੇ ਦਿਆ ਕਰੂੰਗੀ।
ਅੱਛਾ ਵੇ ਗੱਡੀ ਨਾ ਤੋੜਦੀ ਵੇ, ਆ ਮੁੰਡੇ ਦੀ ਆ ਗੱਡੀ?
ਹੂੰ ਹਾਂਜੀ, ਵਾਰਸ ਦੀ।
ਅੱਛਾ ਆ ਚਲਾ ਲਾ ਪੁੱਤ, ਸਾਈਕਲ ਹੀ ਚਲਾ ਲਾ। ਆ ਸਾਈਕਲ ਵੀ ਨਵੀਂ ਲਿਆਂਦੀ ਜੇ?
ਹਾਂਜੀ, ਸਾਈਕਲ ਨਵਾਂ ਲੈਂਦਾ, ਵਾਰਸ ਦਾ ਵਾ।
ਅੱਛਾ
ਤੋੜ ਦੂਗਾ ਦੀਦੀ, ਰਹਿਣ ਦੇ, ਖੇਡਣ ਦੇ, ਉਹ ਤੇ ਟੁੱਟੀ ਪਈ ਆ।
ਆ ਨਹੀਂ ਨਹੀਂ ਨੀ ਕਿੱਥੇ ਨਿਆਣੇ ਤੇ ਬੰਦ ਖੇਡ ਲੈਂਦਾ ਵਾਧੂ, ਤੇ ਨਿਆਣੇ ਮੈਂ ਵੀ ਲਿਆ ਕੇ ਦਊਂ ਕਿਤੇ ਹੋਣਗੀਆਂ ਕਿਸਮਤ ਦੇ ਵਿੱਚ ਉਹਦੀਆਂ।
ਪਾਣੀ ਨਾ ਪੁੱਤ ਮੁਕਾ ਦੀ ਸਾਰਾ ਟੂਟੀ ਚੋਂ, ਬੱਤੀ ਨਹੀਂ ਆਉਂਦੀ।
ਤੇ ਨਾ ਕਰ ਵੇ ਮੁੰਡਿਆ, ਇੱਧਰ ਆ ਜਾ, ਜਾ ਘਰੇ ਚੱਲ ਕੇ ਵੇਖ ਕੇ ਆ ਘਰੇ।
ਦੀਦੀ ਤੇਰੇ ਨਿਆਣੇ ਤਾਂ ਬਹੁਤ ਸ਼ਰਾਰਤੀ ਹੈ, ਬਹੁਤ ਭੈੜੇ ਜਿਹੇ ਲੱਗਦੇ ਮੈਨੂੰ, ਆਖੇ ਔਖੇ ਨਹੀਂ ਲੱਗਦੇ ਨਿਆਣੇ ਕਿਤੇ। ਏਦਾਂ ਦਾ ਨਿਆਣਾ ਨਹੀਂ ਚਾਹੀਦਾ ਜਿਹੜਾ ਆਖੇ ਨਹੀਂ ਲੱਗਦਾ।
ਆਏ ਨਹੀਂ ਉਹ ਹੀ ਨਿਆਣੇ ਤੈਨੂੰ ਪਤਾ ਐਂ ਹੀ ਕਰਦੇ ਆ।
ਸਾਡੇ ਨਿਆਣੇ ਵੇਲਾ ਕਿਤੇ ਦੀਦੀ ਕਿਤੇ ਲਾਗੇ ਅੰਦਰ ਬੈਠੇ ਕਿਤੇ ਐ ਚੁੱਪ ਚਾਤ।
ਕੋਈ ਨਹੀਂ ਨਹੀਂ ਹੁਣ ਕੀ ਕਰੀਏ, ਹੈਂ ਬੰਨ ਗਈ ਕਿਤੇ ਸਿਆਣੇ ਛੋਟੇ ਆ ਨਾ, ਆਪੇ ਹੋ ਜਾਣਾ ਇਹਨਾਂ ਨੇ।
ਆਪੇ ਨੀ ਦੀਦੀ
ਆ ਰੋਜ਼ ਹੀ ਇੱਥੇ ਤੁਰੀ ਫਿਰਦੀ ਰਹਿੰਦੀ ਹੈ ਨਾ ਉਹਨਾਂ ਦੀ ਕੁੜੀ।
ਤੇ ਤੇਰੇ ਨਾਲ ਹੀ ਆਉਂਦੀ।
ਤੇਰੇ ਨਿਆਣੇ ਨੀ ਦਿਖਦੇ, ਕਿੱਥੇ ਗਈ ਕੁੜੀ?
ਮੇਰੇ ਨਿਆਣੇ ਅੰਦਰ ਬੈਠੇ ਦੀ, ਤੁਹਾਨੂੰ ਆਖਿਆ ਤਾਂ ਹੈਗਾ ਫੋਨ ਵੇਖਣ ਦੇ।
ਅੱਛਾ ਕੁੜੀ ਵੀ ਅੰਦਰ ਹੀ ਆ।
ਹਾਂਜੀ, ਕੁੜੀ ਵੀ ਅੰਦਰ, ਕੁੜੀ ਨੂੰ ਵੀ ਦਿੱਤਾ ਫੋਨ, ਇਹਦੇ ਪਾਪਾ ਵਾਲਾ ਫੜ ਕੇ ਬੈਠੀ।
ਅੱਛਾ ਮੈਂ ਅੱਜ ਵੀ ਜਾਣਾ ਸੀ ਸਗੋਂ ਉਧਰ ਨੂੰ ਹਵੇਲੀ ਵੱਲ ਨੂੰ, ਮੈਂ ਕਿਹਾ ਚੱਲ ਖੜੂੰ, ਅੱਜ ਤੇ ਮੇਰਾ ਆਪ ਦਾ ਸਰੀਰ ਨਹੀਂ ਠੀਕ, ਪਤਾ ਨਹੀਂ ਕੀ ਗੱਲ ਈ, ਸਵੇਰੇ ਜਾਵਾਂਗੇ।
ਗਰਮੀ ਬੜੀ ਹੈ ਤੇ ਗੋਹੇ ਪੱਥਦੇ ਰਹਿੰਦੇ ਆ ਤੇ ਗਰਮੀ ਨਾਲ ਤਾਂ ਸਰੀਰ ਡਾਊਨ ਹੋਣਾ ਹੀ ਆ।
ਬਹੁਤ ਕੱਲ ਦਾ ਨਾ ਜ਼ਿਆਦਾ ਸੀ ਨਾ, ਕਿੰਨੇ ਦਿਨਾਂ ਦਾ ਜਮਾ ਹੋ ਗਿਆ, ਤੇ ਹੁਣ ਫਿਰ ਉਹੀ ਗੱਲ ਬਣੀ ਵੀ ਹੁੰਦਾ ਹੀ ਨਹੀਂ ਹੁਣ ਕੱਖ ਵੀ, ਸਰੀਰ ਡਾਊਨ ਜਾਂਦਾ ਜਾਂਦਾ ਹੁਣ ਨਾ।
ਹੂੰ ਠੀਕ।
ਮੈਂ ਤੈਨੂੰ ਤਾਂ ਹੀ ਆਨੀ ਵੀ ਬਰਫ ਜੀ ਕਿਤੇ ਨਹੀਂ ਗਈ ਮੈਂ।
ਕੱਲ ਤੁਸੀਂ ਕਿਤੇ ਗਏ ਸੀ? ਗਏ? ਮੈਨੂੰ ਵਜਿੱਤਰ ਆਖਣ ਦੇ ਮੈਂ ਬੱਸੇ ਚੜ੍ਹਦੀ ਵੇਖੀ।
ਹਾਏ ਮੈਂ ਤੇ ਘਰੇ ਸਾਰਾ ਦਿਨ
ਅੱਛਾ, ਹੋਰ ਕੋਈ ਹੁਣ ਫਿਰ ਭੁਲੇਖਾ ਪੈ ਗਿਆ ਨਾ, ਪਤਾ ਨੀ ਆਖਣ ਦਾ।
ਭੁਲੇਖਾ ਪੈ ਗਿਆ ਨਾ, ਮੈਂ ਤੇ ਕਿਤੇ ਤੈਨੂੰ ਪਤਾ ਘਰੋਂ ਕੰਮ ਦਾ ਹੀ ਨਹੀਂ ਸਰਦਾ, ਮੈਂ ਕਿੱਥੇ ਜਾਣਾ ਤੈਨੂੰ ਪਤਾ ਤੇ ਹੈਗਾ ਹੀ ਆ ਫਿਰ।
ਅੱਛਾ ਠੀਕ।
ਮੈਂ ਕਿੱਥੇ, ਮੇਰੇ ਤਾਂ ਨਿਆਣੇ ਨਿੱਕੇ ਨਿੱਕੇ, ਤੈਨੂੰ ਪਤਾ ਵੀ ਮੈਂ ਕਿੱਥੇ ਜਾਣ ਜੋਗੀ। ਊਂ ਹੀ ਨਾ ਕਿਸੇ ਦੇ ਗੱਲਾਂ 'ਚ ਨਾ ਆਵੀਂ, ਐਵੇਂ ਵਹਿਮਾਂ ਜਿਹਾ ਚ ਨੀ ਪਈ ਪਾਈਦਾ ਹੁੰਦਾ, ਇਹੋ ਜਿਹੀ ਗੱਲ ਥੋੜੀ ਹੋ ਸਕਦੀ ਦੱਸ।
ਆਖਣ ਦਾ ਕਿਤੇ ਗਈ ਹੈ ਤੇ ਮੈਂ ਕਿਹਾ ਪਤਾ ਨੀ।
ਹੈਂ ਤੂੰ ਭੈਣਾਂ ਵਰਗੀ ਹੈ ਮੇਰੀ, ਹੈਂ ਤੂੰ ਤੇ ਐਂ ਟੈਨਸ਼ਨ ਨਾ ਲਿਆ ਕਰ, ਉਹ ਤੇ ਤੈਨੂੰ ਊਂ ਹੀ ਤੈਨੂੰ ਪਤਾ ਵੀ ਉਹ ਕਰਦੀ ਰਹਿੰਦੀ।
ਠੀਕ। ਹਾਂਜੀ, ਉਹ ਬਾਹਰ ਨੇ, ਬਾਹਰ ਗਿਆ, ਤੁਹਾਨੂੰ ਪਤਾ ਟਾਈਮ ਹੋਇਆ ਸ਼ਾਮਾਂ ਪਈਆਂ ਕੰਮ ਕੁੰਮ ਦਾ।
ਅੱਛਾ ਹਾਂ ਤੇ
ਭੁੱਖ ਲੱਗੀ ਹੈ। ਕੀ ਖਾਣਾ ਮੇਰੇ ਪੁੱਤ ਨੇ? ਬਿਸਕੁਟ ਖਾਣੇ ਨੇ? ਕਿਹੜੀ ਚੀਜ਼ੀ ਖਾਣੀ? ਬਿਸਕੁਟ ਖਾਣੇ? ਜਾਂ ਰਸੋਈ ਚ ਜਿਹੜਾ ਦਰਾਜ ਨਾ ਲੋਕਰ, ਉਹਦੇ ਵਿੱਚ ਪਏ, ਜਾਂ ਖਾ ਲਓ ਜਾਂ।
ਰੋਟੀ ਪਾਣੀ ਦਿਆ ਕਰ ਇਹਨੂੰ, ਰੋਟੀ ਪਾਣੀ ਨਾ ਨਾਲੇ ਆਹ ਕੀ ਇਹਨੂੰ ਪਾਉਣ ਲਾਤਾ ਈ ਲੰਡੀਆਂ ਜੀਆਂ, ਬੜੇ ਸੋਹਣੇ ਸੂਟ ਪਾਉਂਦੀ ਸੀ।
ਨਹੀਂ ਦੀਦੀ, ਇਹ ਅੱਜ ਕੱਲ ਦੇ ਟ੍ਰੈਂਡ ਨਿਆਣੇ ਇਹੋ ਕੁਛ ਹੀ ਪਾਉਂਦੇ ਦੀਦੀ, ਸੂਟ ਸਾਰੀ ਉਮਰ ਉਹਨੇ ਵਿਚਾਰੀ ਨੇ ਸੂਟ ਹੀ ਪਾਉਣੇ ਆ, ਆਪਾਂ ਤੇ ਸੂਟਾਂ 'ਚ ਗੁਜ਼ਾਰ ਲਈਦਾ।
ਮੈਂ ਤੇ ਤੈਨੂੰ ਮੈਂ ਤੇ ਤੈਨੂੰ ਆਖਿਆ ਵੀ ਮੈਂ ਤੇ ਤੈਨੂੰ ਸਮਝਾਉਣਾ ਹੀ ਆ, ਮੈਂ ਤੇ ਨਹੀਂ ਕੋਈ ਗੱਲ ਮੇਰੇ ਵੱਸ ਦੀ। ਮੈਂ ਤੇ ਤੈਨੂੰ ਬਥੇਰਾ ਕਹਿੰਨੀ, ਤੂੰ ਤੇ ਮੇਰੀ ਗੱਲ ਨਹੀਂ ਮੰਨਦੀ, ਓਦਾਂ ਪਤਾ ਨਹੀਂ ਕੀ ਚੱਕਰ।
ਗੱਲ ਦੀਦੀ ਕੀ ਮੰਨਣਾ ਤੇਰੀ
ਕੋਰੀ ਕਰਾਰੀ ਜੀ ਅੱਗੇ ਵਾਲੀ ਨਹੀਂ ਰਹਿੰਦੀ ਜਾਂਦੀ, ਪਤਾ ਨਹੀਂ ਵੀ ਤੂੰ ਉਹਦੀਆਂ ਗੱਲਾਂ ਚ ਆਉਂਦੀ ਜਾਂਦੀ ਆ।
ਆਏ ਮੰਮੀ ਤੇਰੀ, ਮੈਂ ਥੋੜੀ ਮੰਮੀ ਤੇਰੀ।
ਦੀਦੀ ਆਹ ਕੀ ਮੁੰਡਾ ਤੇਰਾ ਕਰੀ ਜਾਂਦਾ, ਮੈਨੂੰ ਚੰਬੜੀ ਜਾਣ ਦਿਆ।
ਤੂੰ ਮੰਗਦਾ ਹੋਣਾ ਨਾ, ਨਿ- ਨਿਆਣੇ ਬਚਿੱਤਰ ਦੇ ਗਿੱਜੇ ਆ ਨਾ, ਆ ਕੇ ਲੈ ਜਾਂਦੇ ਚੀਜ਼ ਆ ਜੋ ਦੇ ਦਿੰਦਾ ਹੁੰਦਾ ਸੀ ਨਿਆਣਿਆਂ ਨੂੰ। ਹੁਣ ਤੂੰ ਤੇ ਬਾਹਲੀ ਕੋਲੀ ਕਰਦੀ ਦੇ ਦਿਆ ਕਰ ਭੋਰਾ, ਫਿਰ ਕਿਹੜੀ ਗੱਲ ਆ ਚੀਜ਼।
ਦੀਦੀ ਚੀਜ਼ ਚੂਜ ਕਿੱਥੇ ਓਨੀ ਕੁ ਲਿਆਈ ਦੀ, ਨਿਆਣੇ ਖਾ ਖੂ ਲੈਂਦੇ। ਚੱਲ ਪੁੱਤ ਆਪਣੀ ਮੰਮਾ ਕੋਲ ਕੀ ਲੈਣਾ ਵਾ, ਹੈਂ ਕੀ ਖਾਣਾ?
ਜੇ ਕੋਈ ਨੀ ਦੇ ਦੇ ਜਾ ਨੀ ਕੁੜੀਏ, ਦੇ ਇਹਨੂੰ ਵੀ ਨਾਲ ਬਿਸਕੁਟ, ਇਹਨੂੰ ਕੱਲੀ ਨੂੰ ਖਵਾ ਕੇ ਕੀ ਕਰਨੇ ਆ।
ਜਾ ਲੈ ਲੈ ਭੈਣ ਕੋ ਇੱਕ ਬਿਸਕੁਟ, ਇੱਕ ਦੇ ਦੀ ਆਸ਼ੂ ਵੀਰ ਨੂੰ ਵੀ। ਜਾ ਇੱਕ ਲੈ ਲੈ ਵੀਰ ਭੈਣ ਕੋ, ਜਾ ਜਾ।
ਹਾਂ ਅੱਗੇ ਵਾਲੀ ਨੀ ਤੂੰ, ਪਤਾ ਨੀ ਕੀ ਚੱਕਰ ਈ, ਉਹਦੀਆਂ ਗੱਲਾਂ ਚ ਆਉਂਦੀ ਜਾਂਦੀ, ਤੂੰ ਅੱਗੇ ਵਾਲੀ ਨੀ ਰਹਿ ਗਈ ਓਦਾਂ।
ਅੱਗੇ ਵਾਲੀ ਆ ਦੀਦੀ, ਤੁਹਾਨੂੰ ਭੁਲੇਖਾ।
ਨਹੀਂ ਤੂੰ ਨਾ ਬੜੀਆਂ ਗੱਲਾਂ ਆਈਆਂ, ਤੂੰ ਭੋਰਾ ਬਰਫ ਮੰਗ ਲਈ, ਮੇਰੇ ਦਿਲ 'ਚ ਬੜਾ ਆਈ ਆਇਆ ਤੇ ਮੈਂ ਕੋਰ ਭੋਰਾ ਚਾਹ ਤੇ ਬਣਾ ਕੇ ਪੀਵਾਂ ਫਿਰ, ਜੀ ਨੂੰ ਕੁਝ ਹੁੰਦਾ ਸੀ।
ਜਾ ਲੈ ਲੈ ਦੀਦੀ ਕੋ ਬਿਸਕੁਟ, ਜਾ। ਚੱਲ ਲੈ, ਦੁੱਧ ਖਰਾਬ ਹੋ ਜਾਣਾ ਤੁਹਾਡਾ ਗਰਮੀ ਚ ਬਾਹਰ, ਜਿਹੜਾ ਘੁੱਟ ਮਿਲਿਆ ਫੇਰ ਨਾ ਆ ਜਾਓ ਲੈਣ, ਹੁਣ ਨੀ ਹੈਗਾ।
ਹੂੰ ਅੱਛਾ ਆਹੋ ਨਹੀਂ ਕੋਈ ਨੀ ਗਾ, ਮੈਂ ਅੱਗੇ ਤੇ ਤੈਨੂੰ ਪਤਾ ਦੁੱਧ ਹੀ ਕਿਤੇ ਖੜਦੀ, ਮੈਂ ਤੇ ਤੈਨੂੰ ਦੋ ਖੜ ਤੇ ਆ ਵਾਧੂ ਡੰਗਰ ਨੇ। ਉਹ ਅੱਜ ਬਿੱਲੀ ਡੋਲ ਗਈ ਤੇ ਮੈਂ ਕਿਹਾ ਚੱਲ ਵੇਖਿਆ ਹੈਗਾ ਭੋਰਾ, ਮੈਂ ਕਿਹਾ ਚੱਲ ਲੈ ਜਾ ਕੱਚੀ ਲੱਸੀ ਕਰਕੇ ਪੀ ਲੂ, ਚਾਹ ਨੂੰ ਤੇ ਜੀ ਨਹੀਂ ਕਰਦਾ।
ਚੱਲ ਮੈਂ ਵੇਖਾਂ ਮੁੰਡਾ ਤੇਰਾ ਕੀ ਕਰਦਾ ਅੰਦਰ, ਕਿਤੇ ਚੀਜ਼ਾਂ ਚੂਜ਼ਾਂ ਨਾ ਖਿਲਾਰੀ ਜਾਂਦਾ ਹੋਵੇ ਇੱਧਰ ਉੱਧਰ।
ਮੈਂ ਤੇ ਨਾਲੇ ਆਈ ਸੀ ਵੀ ਚੱਲ ਘੜੀ ਏਸੀ ਵਾਲੇ ਅੰਦਰ ਬਹਿ ਲੂੰ, ਇੱਥੇ ਬਾਤ ਆਈ ਇਹਨੇ ਵੀ ਬਹਿ ਲਾ ਏਸੀ ਵਾਲੇ ਅੰਦਰ, ਕੁਛ ਨੀ ਹਾਲ ਹੋਣਾ।
ਇਹ ਅਸੀਂ ਦੀਦੀ ਆਵੇ ਹਵਾ ਕਿੱਡੀ ਸੋਹਣੀ ਵਾਹ ਵਗਣ ਤਈ।
ਮੈਂ ਤੇ ਆਖਿਆ ਚੱਲ ਘੜੀ ਹਵਾ ਲੈ ਕੇ ਆਊਂ ਠੰਡੀ, ਇਹ ਵੀ ਉਹਦੇ ਪੱਤਣਿਆਂ ਤੇ ਚੜ੍ਹਦੀ ਜਾਂਦੀ, ਇਹਨੂੰ ਘੱਲਣਾ ਹੀ ਪੈਣਾ। ਹੋਰ ਲਿਆ ਘੁੱਟ ਚਾਹ ਬਣਾ ਕੇ ਪੀਵਾਂ, ਇਹ ਤੇ ਬਾਹਲੀ ਹੁੰਦੀ ਜਾਂਦੀ ਕੋਰੀ ਕਰਾਰੀ ਜੀ, ਪਤਾ ਨੀ ਕੀ ਚੱਕਰ ਈ ਹੈਂ। ਹਾਏ ਹਾਏ ਬਾਬੇ ਦਾ ਵੀ ਕੋਈ ਅਸਰ ਨਹੀਂ ਪਿਆ, ਪਤਾ ਨੀ ਕੀ ਗੱਲ ਬਣੀ। ਮੇਰਾ ਸਗੋਂ ਸਰੀਰ ਡਾਊਨ ਹੁੰਦਾ ਜਾਂਦਾ, ਉਹ ਤੇ ਐ ਵਧੀਆ ਤੇ ਲਾਡ ਹੀ ਬੜੇ ਕਰਦੀ ਕੁੜੀ ਨੂੰ, ਮੇਰੇ ਨਾਲ ਮੋਹ ਟੁੱਟ ਗਿਆ। ਕੀ ਕਰਾਂ ਹੁਣ, ਮੈਂ ਸਵੇਰੇ ਜਾਨੀ ਬਾਬੇ ਕੋਲੋਂ, ਇੰਨੀ ਮਹਿੰਗੀ ਚੈਨੀ ਵੀ ਦੇ ਗਵਾਈ ਹੈਂ, ਤੇ ਬਾਬੇ ਦਾ ਤੇ ਕੰਮ ਹੀ ਕੋਈ ਨੀ ਬਣਿਆ। ਹੈ ਉੱਤੇ ਤੇ ਕੱਖ ਅਸਰ ਨਹੀਂ ਹੋਇਆ, ਉਹ ਤੇ ਚੰਗੀ ਭਲੀ ਉਹ ਕੁੜੀ ਨੂੰ ਲਾਡ ਵੀ ਬੜਾ ਕਰਦੀ ਹੈ। ਹਾਏ ਮੈਂ ਕਿਤੇ ਧੋਖਾ ਹੀ ਨਾ ਖਾ ਬਵਾਂ ਬਾਬੇ ਕੋਲ, ਏਡੀ ਮਹਿੰਗੀ ਚੈਨੀ, ਇੱਕੋ ਮੇਰੇ ਕੋਲ ਚੈਨੀ ਸੀ, ਉਹ ਵੀ ਬਾਬੇ ਦੇ ਹੱਥ ਤੇ। ਮੈਂ ਕਿਹਾ ਚੱਲ ਕੋਈ ਨੀ ਵਾਧੂ ਬਣ ਜਾਣੀਆਂ ਜੇ ਮੇਰੀ ਭਤੀਅ ਆ ਜਾਂਦੀ ਇਹ ਘਰ, ਤੇ ਜੇ ਕੰਮ ਵੀ ਨਾ ਬਣਿਆ ਤੇ ਕੰਮ ਬੜਾ ਪੁੱਠਾ ਪੈ ਗਿਆ। ਹੁਣ ਮੈਂ ਕਿਸੇ ਨੂੰ ਦੱਸਣ ਜੋਗੀ ਵੀ ਨੀ, ਕਰਨਾ ਪੈਣਾ ਕੁਛ। ਹੁਣ ਸਵੇਰੇ ਬਾਬੇ ਕੋਲ ਜਾਂਦੀ ਆ ਵੀ ਬਾਬਾ ਤੂੰ ਤੇ ਆਨਾ ਦੋਵਾਂ ਤਿੰਨਾਂ ਦਿਨਾਂ ਚ ਹੋ ਜੂ, ਤੇ ਹੁਣ ਤੇ ਦਿਨ ਉੱਤੇ ਹੋ ਗਏ, ਕੋਈ ਹੱਲ ਨੀ ਬਣਿਆ ਹੈਂ। ਨਾ ਤੇ ਉਹਨੇ ਮੈਨੂੰ ਅਜੇ ਏਸੀ ਥੱਲੇ ਵੀ ਨੀ ਬਹਿਣ ਦਿੱਤਾ। ਮੈਂ ਕਿਹਾ ਚੱਲ ਘੜੀ ਬਹਿ ਕੇ ਆਊਂ, ਤੇ ਸਗੋਂ ਮੇਰੇ ਤੇ ਹੀ ਉਲਟ ਪੈਂਦੀ ਜਾਂਦੀ। ਮੇਰਾ ਸਗੋਂ ਸਾਰਾ ਹੀ ਸਰੀਰ ਹੁਣ ਉਦੋਂ ਦਾ ਬਿਮਾਰ ਜਿਵੇਂ ਨਾ ਬੜਾ ਪਤਾ ਨੀ ਕੀ ਹੁੰਦਾ ਜਾਂਦਾ ਰਹਿੰਦਾ, ਪਤਾ ਨੀ। ਹੁਣ ਸਵੇਰੇ ਜਾਣਾ ਪੈਣਾ ਮੈਨੂੰ, ਇੱਕ ਵਾਰ ਜਾਊਂ ਸਵੇਰੇ ਬਾਬੇ ਕੋਲੋਂ ਤੇ ਫੇਰ ਹੀ ਕੰਮ ਬਣਨਾ ਵਾ ਵੀ ਕੀ ਕਹਿੰਦਾ ਭਲਾ ਬਾਬਾ, ਹੁਣ ਹੋਰ ਨਾ ਗਾਂਹ ਕੁਛ ਮੰਗ ਲੇ, ਹੁਣ ਤਾਂ ਮੇਰਾ ਯਕੀਨ ਜਿਹਾ ਹੀ ਟੁੱਟਦਾ ਜਾਂਦਾ। ਚਲੋ ਲਿਆ ਲੰਮੇ ਪਵਾਂ ਘੜੀ, ਚਾਹ ਦੁੱਧ ਦਾ ਤੇ ਮੈਂ ਬਹਾਨਾ ਹੀ, ਮੈਂ ਕਿਹਾ ਚੱਲ ਵੇਖ ਕੇ ਆਉਂਦੀ ਆ ਕੋ ਹੋਇਆ ਹੋਣਾ ਅਸਰ, ਕੋਈ ਅਸਰ ਨਹੀਂ ਹੋਇਆ। ਮੈਂ ਤਾਂ ਘੜੀ ਪਵਾਂ ਲੰਮੇ, ਕੁਛ ਨੀ ਹਾਲ ਜਾਂਦਾ। ਹਾਏ ਕਿਆ ਕਰਦੇ ਬੰਦਾ ਬੈਠਾ ਬਾਬਾ, ਮੇਰਾ ਤਾਂ ਕੋਈ ਕੰਮ ਨਹੀਂ ਹੋਇਆ। ਪੈਰੀ ਪੈਂਦੇ ਬਾਬਾ ਜੀ।
ਜਿਉਂਦੇ ਵਸਦੇ ਰਹੋ।
ਤੇ ਬਾਬਾ ਜੀ ਮੈਂ ਤਾਂ ਤੁਹਾਡੇ ਨਾਲ ਗੱਲ ਕਰਨੀ ਸੀ, ਮੇਰਾ ਤਾਂ ਕੋਈ ਕੰਮ ਨਹੀਂ ਜੇ ਬਣਿਆ।
ਕਿਹੜਾ ਕੰਮ ਨੀ ਤੇਰਾ ਬਣਿਆਗਾ?
ਨਹੀਂ
ਤੇ ਬਾਬਾ ਜੀ ਕੱਖ ਵੀ ਨਹੀਂ ਹੋਇਆ, ਤੇ ਚੰਗੀ ਭਲੀ ਆ, ਐਂ ਲਾਡ ਕਰਦੀ ਆ ਆਪਣੀ ਕੁੜੀ ਨੂੰ, ਸਭ ਕੁਛ ਐ ਵਧੀਆ ਰਹਿਣ ਡਈ ਆ। ਤੇ ਮੈਂ ਜੋ ਜੋ ਤੁਸੀਂ ਕਿਹਾ ਉਦਾਂ ਉਦਾਂ ਹੀ ਮੈਂ ਕਰਤਾ ਸਾਰਾ ਕੰਮ। ਹੁਣ ਕੰਮ ਤੇ ਕੋਈ ਅਸਰ ਹੁੰਦਾ ਤੇ ਫੇਰ ਹੀ ਸੀਗਾ ਨਾ। ਤੇ ਮੈਂ ਤੇ ਇੰਨਾ ਮੇਰੇ ਮਨ ਨੂੰ ਪਝੱਤਰੀ, ਮੈਂ ਤੇ ਗਹਿਣਾ ਵੀ ਦੇ ਗਵਾਇਆ, ਉਹੀ ਮੇਰੇ ਕੋਲ ਚੈਨੀ ਸੀ ਐਡੀ ਮਹਿੰਗੀ।
ਬੇਵਕੂਫ ਕੁੜੀ, ਤੇ ਪਛਤਾਉਣੀ ਦੇ ਕੇ ਪਛਤਾਉਣੀ, ਤਾਈਓ ਤਾਂ ਬਣਿਆ ਨਹੀਂ। ਦੇ ਕੇ ਪਛਤਾਉਂਦੇ ਹੀ ਆ ਨਾ। ਮੇਰੇ ਤੇ ਸਾਹਮਣੇ ਤੂੰ ਕਹਿਤਾ ਮੈਂ ਚੈਨੀ ਦਿੱਤੀ, ਮੈਂ ਉਹ ਕਰਤਾ, ਮੈਂ ਜੇ ਕਰਤਾ। ਪਹਿਲੀ ਗੱਲ ਤੇ ਮੇਰਾ ਕਦੀ ਵਾਰ ਖਾਲੀ ਨਹੀਂ ਗਿਆ, ਤੇ ਜੇ ਨਹੀਂ ਉਹਦੇ ਤੇ ਕੋਈ ਚੱਲਿਆ, ਉਹਦੇ ਤੇ ਕੋਈ ਵੱਡੀ ਮਾ ਕੋਈ ਮਾਲਕ ਦੀ ਕਿਰਪਾ ਵਾ ਜਿਹੜੀ ਉਹਦੇ ਤੇ ਚੱਲੀ ਨਹੀਂ ਹੈ, ਜਿਹਦੇ ਮੈਂ ਕੋਈ ਵੱਡੇ ਕਿਸੇ ਗੁਰੂ ਦਾ ਨਾਮ ਲੈਂਦੀ ਹੈ। ਤੇ ਤੇਰੇ ਮਨ 'ਚ ਪਛਤਾਵਾ, ਪਛਤਾਵਾ ਵਾਲੇ ਬੰਦੇ ਦਾ ਕਦੀ ਕੰਮ ਨਹੀਂ ਬਣਿਆ। ਠੀਕ ਆ, ਤੇ ਚੈਨੀ ਦੇ ਕਾਹਦੇ ਤੂੰ ਮੈਨੂੰ ਸੁਣਾਉਣ ਦੀ ਚੈਨੀ? ਮੈਂ ਸਮਾਨ ਨਹੀਂ ਦਿੰਦਾ ਰਿਹਾ ਤੈਨੂੰ ਵੀ ਐਂ ਕਰ, ਏਦਾਂ ਕਰ ਲਾ, ਉਹ ਕਰ ਲਾ।
ਇੰਨਾ ਥੋੜੀ ਬਾਬਾ ਜੀ ਚੈਨੀ ਦਾ ਸਮਾਨ ਆ ਗਿਆ, ਉਹ ਤੇ ਮੇਰਾ ਕੰਮ ਚੱਲਦਾ ਤੇ ਫਿਰ ਤਾਂ ਆਖ ਕੰਮ ਹੋ ਜੂ। ਕੰਮ ਦੇ ਬਦਲੇ ਮੈਂ ਚੈਨੀ ਦਿੱਤੀ ਤੇ ਮੈਂ ਉਦਾਂ ਫਿਰ ਦੇ ਕੇ ਕੀ ਕਰਨਾ ਸੀ?
ਚੁੱਪ ਕਰ, ਐਵੇਂ ਗੁੱਸਾ ਨਾ ਚੜਾ, ਮੇਰੇ ਮੂੰਹੋਂ ਕੁਛ ਹੋਰ ਨਿਕਲ ਗਿਆ, ਮੁੜ ਕੇ ਪਛਤਾਏਂਗੀ। ਉਹ ਪਾਠ ਤੇ ਨਹੀਂ ਕਰਦੀ, ਮਹਾਰਾਜ ਦਾ ਨਾਂ ਲੈਂਦੀ ਆ?
ਜੀ ਪਾਠ ਤੇ ਕਰਦੇ ਹੀ ਬੈਠੀ ਹੁੰਦੀ।
ਕਿੱਥੇ ਜਾਂਦੀ ਹੁੰਦੀ ਉਹ?
ਉਹ ਛਾੜੇ ਸਾਹਿਬ ਜਾਂਦੀ ਆ ਗੁਰੂ ਦੇ ਘਰ।
ਮੂਰਖ, ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਪਾਠ ਕਰਦੀ, ਉਹਦੇ ਤੇ ਵਰ ਚੱਲਣਾ ਹੀ ਨਹੀਂ। ਜਿਹੜਾ ਗੁਰੂ ਨੂੰ ਮੰਨਦਾ, ਗੁਰੂ ਨੇਚਾ ਕਰਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਉਹਦੇ ਤੇ ਨਹੀਂ ਚੱਲਦਾ।
ਤੇ ਫਿਰ ਬਾਬਾ ਜੀ ਤੁਸੀਂ ਕਾਹਦੇ ਧੰਦੇ ਖੋਲ ਕੇ ਬੈਠੇ? ਫਿਰ ਮੈਨੂੰ ਤੇ ਜੇ ਮੈਨੂੰ ਪਤਾ ਹੁੰਦਾ ਬਾਬਾ ਜੀ ਬਾਹਰ ਚੱਲਣੇ ਤੇ ਫਿਰ ਮੈਨੂੰ ਉਦੋਂ ਦੱਸਦੇ ਵੀ ਆਹ ਕੰਮ ਜੇ ਗੁਰੂ ਤੋਂ ਵੱਡਾ ਕੋਈ।
ਜ਼ਬਾਨ ਲੜਾਉਣ ਦੀ ਕੁੜੀਏ ਮੇਰੇ ਨਾਲ ਲੋੜ ਕੋਈ ਨਹੀਂ। ਮੈਂ ਆਪਣੀ ਪੂਰੀ ਵਾਹ ਲਾਈ ਆ, ਗਲਤੀ ਤੇਰੀ ਹੈ ਜੋ ਘਰ ਦੀ ਸੱਚਾਈ ਨਹੀਂ ਦੱਸੀ ਤੂੰ। ਠੀਕ ਆ, ਜੇ ਤੂੰ ਦੱਸਦੀ ਵੀ ਮਹਾਰਾਜ ਦੇ ਜਾਂਦੀ ਪਾਠ ਕਰਦੀ, ਮੈਂ ਉਸ ਹਿਸਾਬ ਨਾਲ ਚੀਜ਼ ਬਣਾਉਂਦਾ, ਉਹਨੂੰ ਮੈਂ ਦਿੰਦਾ। ਪਹਿਲੀ ਗੱਲ ਤੇ ਮਹਾਰਾਜ ਜੋ ਪਾਠ ਕਰਦਾ ਉਹਦੇ ਉੱਤੇ ਕੁਛ ਨਹੀਂਗਾ, ਇਸ ਚੀਜ਼ ਨੂੰ ਮੈਂ ਵੀ ਮੰਨਦਾ। ਤੇ ਤੂੰ ਕਿਉਂ ਨਾ ਬੇਵਕੂਫ ਕੁੜੀ ਮੰਨੀ?
ਤੇ ਫਿਰ ਬਾਬਾ ਜੀ ਤੁਸੀਂ ਫਿਰ ਤੇ ਪੈਸੇ ਦਾ ਢੋਂਗ ਬਣਾਇਆ, ਫਿਰ ਮੈਨੂੰ ਉਦੋਂ ਦੱਸਦੇ, ਨਾਲੇ ਤੇ ਮੈਂ ਪਾਪਾਂ ਦੀ ਪੌੜੀ ਚਾੜਨ ਦਈ ਤੇ ਨਾਲੇ ਮੇਰਾ ਕੰਮ ਨਾ ਬਣਿਆ, ਨਾਲੇ ਮੈਂ ਘਰ ਗਵਾਇਆ, ਚੈਨੀ ਗਵਾਈ।
ਤੈਨੂੰ ਕਿਸੇ ਨੇ ਕਿਹਾ ਇਹ ਘਰ ਗਵਾ? ਤੈਨੂੰ ਕਿਸੇ ਨੇ ਕਿਹਾ ਇਹ ਕੁੜੀ ਦਾ ਘਰ ਪੁੱਟ? ਆਪ ਹੀ ਪੁੱਟਿਆ ਈ। ਮੈਂ ਏਡੀ ਸੋਹਣੀ ਕੁੜੀ ਕਿਉਂ ਘਰ ਪੱਟਣ ਡਈ? ਕਦੀ ਘਰ ਕਿਸੇ ਦਾ ਪੱਟ ਕੇ ਵੀ ਕੋਈ ਖੁਸ਼ ਰਿਹਾ? ਤੂੰ ਵੀ ਵਾਰੀ ਵਾਰੀ ਗੇੜੇ ਦਿੱਤੇ ਤੁਰੀ ਆਉਂਦੀ ਆ ਮੇਰੇ ਕੋਲ।
ਤੇ ਬਾਬਾ ਜੀ ਫਿਰ ਲਾਲਚ ਨਹੀਂ ਨਾ ਦੇਣਾ ਚਾਹੀਦਾ, ਹੁਣ ਮੇਰੀ ਚੈਨੀ ਦੇ ਦਿਓ, ਮੈਂ ਤਾਂ ਉਹੀ ਗਹਿਣਾ ਸੀਗਾ।
ਨਾ ਦਵਾ ਬੀਬਾ, ਜੇ ਮੇਰੇ ਮੂੰਹੋਂ ਕੁਝ ਮਾੜਾ ਨਿਕਲ ਗਿਆ ਤੂੰ ਸਾਰੀ ਉਮਰ ਲਈ ਪਛਤਾਏਂਗੀ।
ਤੇ ਜੇ ਬਾਬਾ ਜੀ ਚੰਗੇ ਆਹ ਕੰਮ ਨਹੀਂ ਹੋਏ ਤੇ ਉਹਨਾਂ ਕੰਮਾਂ 'ਚ ਤੁਹਾਡਾ ਕੋਈ ਵਰ ਨਹੀਂ ਹੈਗਾ। ਜੇ ਮੈਂ ਆਹ ਨਹੀਂ ਕੰਮ ਤੁਹਾਡੇ ਕੋਲ ਹੋ ਪਾਇਆ ਤੇ ਤੁਸੀਂ ਪੈਸੇ ਦਾ ਢੋਂਗ ਬਣਾਇਆ। ਮੈਂ
ਆਵੇ ਆਵੇ ਮੇਰੀ ਸਭ ਤੋਂ ਵੱਡੀ ਸ਼ਕਤੀ ਇਹ ਸੁੱਕ ਗਈ ਜਿੱਦਣ ਦੀ ਤੂੰ ਆਉਂਦੀ।
ਚੱਲ ਚੰਗਾ ਹੋਇਆ ਇਹ ਕੰਮ ਨਾ ਇਹ ਤੇ ਮਿਲ ਗਿਆ। ਗਾਂਹ ਮੈਂ ਕਿਸੇ ਸਿਆਣੇ ਦੇ ਤੇ ਨਾ ਜਾ ਕੇ ਬਹੂੰ, ਨਾਲੇ ਘਰ ਗਵਾਊਂ, ਨਾਲੇ ਗਹਿਣੇ ਦਊਂ। ਗਾਂਹ ਇਹ ਗੱਲੋਂ ਮੇਰਾ ਮਨ, ਮੈਨੂੰ ਤੇ ਪਤਾ ਲੱਗ ਗਿਆ ਨਾ, ਤਾਂ ਮੈਂ ਵੀ ਇੰਨੇ ਨਾਲ ਗੁਰੂ ਘਰ ਜਾਇਆ ਕਰੂੰ। ਮੈਨੂੰ ਕੀ ਲੋੜ ਸਿਆਣਿਆਂ ਦੇ ਰਾਹ ਫੜਨ ਦੀ? ਇੰਨੇ ਨਾਲ ਮੈਨੂੰ ਮਾਫੀ ਦੇਵੇ ਮਾਲਕ। ਮੈਂ ਅੱਜ ਤੋਂ ਬਾਅਦ ਮੈਂ ਤਾਂ ਕਦੀ ਤਾਂ ਕਿਸੇ ਸਿਆਣੇ ਦੇ ਡੇਰੇ ਜਾਵਾਂ, ਮੈਂ ਤੇ ਜਾਊਂ ਗੁਰੂ ਘਰ, ਮੈਂ ਤੇ ਆਪ ਨਾਲੇ ਮਾਫੀ ਮੰਗ ਕੇ ਆਊਂ। ਮੈਂ ਕਿਉਂ ਉਹਨਾਂ ਦਾ ਘਰ ਪੱਟਣਾ? ਮੈਂ ਤੇ ਇਹੀ ਆਨੀ ਆ ਕਿ ਕੋ- ਕੋਈ ਸਿਆਣੇ ਘਰ ਨਾ ਜਾਵੇ, ਸਿਆਣੇ ਦੇ ਕੋਲ ਨਾ ਜਾਵੇ, ਗੁਰੂ ਘਰ ਜਾਵੇ।
ਚੱਲ ਜਾ, ਮੈਨੂੰ ਐਵੇਂ ਗੁੱਸਾ ਨਾ ਚੜਾ, ਜੇ ਮੇਰੇ ਮੂੰਹੋਂ ਕੁਛ ਸ਼ਰਾਫ ਨਿਕਲ ਗਿਆ ਸਾਰੀ ਉਮਰ ਪਛਤਾਏਂਗੀ।
ਦੋਸਤੋ, ਇਹ ਵੀਡੀਓ ਬਣਾਉਣ ਦਾ ਸਾਡਾ ਇਹੋ ਮਕਸਦ ਸੀ ਵੀ ਸਾਨੂੰ ਸਿਆਣਿਆਂ ਦੇ ਨਹੀਂ ਜਾਣਾ ਚਾਹੀਦਾ, ਮਹਾਰਾਜ ਦਾ ਪਾਠ, ਮਹਾਰਾਜ ਦਾ ਨਾਮ ਲੈਣਾ ਚਾਹੀਦਾ। ਮਹਾਰਾਜ ਦੇ ਨਾਮ ਤੋਂ ਉੱਤੇ ਕੋਈ ਚੀਜ਼ ਨਹੀਂ ਹੈਗੀ। ਆਪਾਂ ਲੋ- ਸਿਆਣਿਆਂ ਦੇ ਜਾ ਜਾ ਕੇ ਲੋਕਾਂ ਦੇ ਘਰ ਖਰਾਬ ਕਰਦੇ ਹਾਂ, ਉਹ ਲੋਕਾਂ ਵਾਸਤੇ ਨਹੀਂ ਕਰਦੇ, ਅਸੀਂ ਆਪਣੇ ਵਾਸਤੇ ਹੀ ਕਰਦੇ ਹਾਂ। ਇਸ ਕਰਕੇ ਕਿਸੇ ਦਾ ਬੁਰਾ ਨਾ ਤੱਕੋ, ਚੰਗਾ ਸੋਚੋ, ਚੰਗਾ ਕਰੋ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡੀਆਂ ਵੀਡੀਓ ਜੇ ਤੁਹਾਨੂੰ ਚੰਗੀਆਂ ਲੱਗਦੀਆਂ, ਪਲੀਜ਼ ਲਾਈਕ, ਸਬਸਕ੍ਰਾਈਬ, ਕਮੈਂਟ ਕਰਿਆ ਕਰੋ ਤੇ ਸਾਨੂੰ ਸਾਡਾ ਸਾਥ ਦਿਆ ਕਰੋ। ਤੁਹਾਡੇ ਤੋਂ ਇਹੀ ਅਸੀਂ ਚਾਹੁੰਦੇ ਹਾਂ। ਧੰਨਵਾਦ।